Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਜਗਪਾਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕੁਝ ਹੀ ਦੇਰ ਦੇ ਵਿੱਚ Ashok Parashar Pappi ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਦੇ ਲਈ ਆ ਰਹੇ ਨੇ, ਤਾਂ ਗੱਲਬਾਤ ਕਰਾਂਗੇ। ਪੱਪੀ ਜੀ, ਕਿਵੇਂ ਦੇਖਦੇ ਹੋ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਲੁਧਿਆਣਾ ਦੀ ਕਮਾਨ ਖੁਦ ਸਾਂਭਦੇ ਹੋਏ ਨਜ਼ਰ ਆ ਰਹੇ ਨੇ, ਲਗਾਤਾਰ ਲੁਧਿਆਣਾ ਦੇ ਵਿੱਚ ਚੋਣ ਪ੍ਰਚਾਰ ਕੀਤਾ ਜਾ ਰਿਹਾ, ਅੱਜ ਵੀ ਤੁਹਾਡੇ ਹੱਕ ਦੇ ਵਿੱਚ ਰੋਡ ਸ਼ੋਅ ਤੇ ਚੋਣ ਪ੍ਰਚਾਰ ਕਰਨ ਆ ਰਹੇ ਨੇ?
ਲੁਧਿਆਣੇ ਦੀ ਨਹੀਂ, ਪੰਜਾਬ ਦੀ ਉਹ ਬਾਗਡੋਰ ਪੂਰੇ ਦੇਸ਼ 'ਚ ਕੰਮ ਕਰ ਰਹੇ ਆ ਸਰਦਾਰ ਭਗਵੰਤ ਸਿੰਘ ਮਾਨ। ਸਾਰੇ ਪੰਜਾਬ ਦੇ ਵੀ ਵਿੱਚ ਤੇ ਬਾਹਰ ਵੀ ਸਾਰੇ ਜਗ੍ਹਾ ਤੇ ਭਗਵੰਤ ਸਿੰਘ ਮਾਨ ਅਣਥੱਕ ਬੰਦਾ ਵਾ। ਉਹ ਜ਼ਮੀਨ ਨਾਲ ਜੁੜਿਆ ਹੋਇਆ, ਉਹ ਮਹਿਲਾਂ 'ਚ ਨਹੀਂ ਪਲਿਆ ਹੋਇਆ। ਲੋਕ ਆਪਣੇ ਵਰਕਰਾਂ ਲਈ ਦਿਨ ਰਾਤ ਮਿਹਨਤ ਕਰ ਰਿਹਾ। ਇਹ ਨਹੀਂ ਵੀ ਇਹਨਾਂ ਤਰ੍ਹਾਂ ਟਿਕਟਾਂ ਵੀ ਭੇਜ ਦਿੱਤੀਆਂ, ਹੁਣ ਟਿਕਟਾਂ ਦੇ ਕੇ ਘਰ ਸੌਣ ਵਾਲਾ ਨਹੀਂ, ਉਹ ਕੱਲੇ ਕੱਲੇ ਕੈਂਡੀਡੇਟ ਦਾ ਪਹਿਰਾ ਕਰਕੇ ਉਹਨੂੰ ਜਿਤਾਉਣ ਚ ਆ।
ਪੱਪੀ ਜੀ, ਪਿਛਲੀ ਵਾਰ ਬਾਨਵੇਂ ਸੀਟਾਂ ਆਈਆਂ ਸੀ ਪੰਜਾਬ ਦੇ ਵਿੱਚ, ਦਾਖਾ ਚ ਮੌਜੂਦਾ ਕੰਗ ਸਾਹਿਬ ਵੀ ਨਾਲ ਹੈ, ਇੱਥੋਂ ਜ਼ਰੂਰ ਹਾਰ ਦਾ ਸਾਹਮਣਾ ਕਰਨਾ ਪਿਆ, ਕੀ ਲੱਗਦਾ ਚੌਵੀ ਚ ਉਹ ਕਵਰ ਕਰ ਪਾਓਗੇ?
ਹਾਰ ਕੇ ਦੇਖੋ ਜੁਝਾਰੂ ਕਿਵੇਂ ਖੜਾ ਵਾ। ਜਿਨ੍ਹਾਂ ਨੇ ਹਾਰ ਨਹੀਂ ਦੇਖੀ, ਉਹਨਾਂ ਨੇ ਕੁਛ ਨਹੀਂ ਦੇਖਿਆ। ਇਹ ਹਾਰ ਕੇ ਵੀ ਜਿੰਦੇ ਨੇ, ਜਿਹੜੇ ਜਿੱਤ ਕੇ ਵੀ ਮਰ ਜਾਂਦੇ ਆ। ਕਈ ਤਾਂ ਬੰਦੇ ਜਿੱਤ ਕੇ ਵੀ ਲੋ ਜਨਤਾ ਦੀਆਂ ਵੋਟਾਂ ਲੈ ਕੇ ਵਿੱਚ ਨਹੀਂ ਆਉਂਦੇ। ਇਹ ਹਾਰ ਕੇ ਵੀ ਅੱਜ ਜੁਝਾਰੂ ਲੀਡਰ ਬਣਿਆ ਖੜਾ ਵਾ। ਇਹ ਆਮ ਆਦਮੀ ਪਾਰਟੀ ਦਾ ਵਲੰਟੀਅਰ ਆ।
ਰਵਨੀਤ ਸਿੰਘ ਬਿੱਟੂ ਸਰਕਾਰ ਤੇ ਕਾਫੀ ਜ਼ਿਆਦਾ ਨਾਰਾਜ਼ ਨਜ਼ਰ ਆ ਰਹੇ ਨੇ, ਗੁੱਸੇ ਨਜ਼ਰ ਆ ਰਹੇ, ਕਹਿੰਦੇ ਧੱਕਾ ਕੀਤਾ ਜਾ ਰਿਹਾ, ਮੈਨੂੰ ਨੋਮੀਨੇਸ਼ਨ ਫਾਈਲ ਕਰਨ ਤੋਂ ਰੋਕਿਆ ਜਾ ਰਿਹਾ ਸਰਕਾਰ ਦੇ ਵੱਲੋਂ।
ਕਿਉਂ? ਬਿੱਟੂ ਕੋਈ ਸਪੈਸ਼ਲ ਚੀਜ਼ ਆ? ਬਿੱਟੂ ਨੇ ਟੈਕਸ ਨਹੀਂ ਦੇਣਾ? ਪਹਿਲਾਂ ਤਾਂ ਇਹ ਪਤਾ ਕਰੋ, ਉਹ ਇੱਕ ਕਰੋੜ ਅੱਸੀ ਲੱਖ ਰੁਪਈਆ ਰਾਤੋਂ ਰਾਤ ਲਿਆਇਆ ਕਿੱਥੋਂ ਆ? ਇਹ ਰਿਟਾਇਰ ਜੱਜ ਦੀ, ਹਾਈ ਕੋਰਟ ਦੇ ਦੀ ਕਿਸੇ ਦੀ ਇਨਕੁਆਰੀ ਲੱਗਣੀ ਚਾਹੀਦੀ ਆ ਵੀ ਉਹ ਇੱਕ ਕਰੋੜ ਅੱਸੀ ਲੱਖ ਰਾਤੋਂ ਰਾਤ ਕਿਹੜੀ ਮਸ਼ੀਨ ਸੀ ਰੋਜ਼ ਗਾਰਡਨ 'ਚ? ਇਹ ਪੰਜਾਬ ਦੇ ਲੁੱਟੇ ਹੋਏ ਪੈਸੇ ਜਿਹੜੇ ਆ, ਉਹ ਰਾਤੋਂ ਰਾਤ ਕੱਢਣੇ ਪਏ ਆ। ਇਹ ਸਰਦਾਰ ਭਗਵੰਤ ਸਿੰਘ ਮਾਨ ਰਾਤੋਂ ਰਾਤ ਕਢਾਇਆ ਇੱਕ ਕਰੋੜ ਅੱਸੀ ਲੱਖ ਰੁਪਈਆ।
ਕਹਿੰਦੇ ਮੇਰੇ ਬਾਪ ਦਾਦੇ ਦੀ ਜ਼ਮੀਨ ਸੀ, ਮੈਂ ਆਪਣੇ ਬੱਚੇ ਵਾਸਤੇ ਰੱਖੀ ਸੀ, ਉਹ ਵੀ ਮੇਰੇ ਤੋਂ ਖੋਹ ਲਈ ਇਹਨਾਂ ਦੀ, ਮੈਂ ਹਿਸਾਬ ਲਵਾਂਗਾ। ਦੂਜੇ ਪਾਸੇ ਉਹ ਕਹਿ ਰਹੇ ਨੇ ਅੱਧੀ ਰਾਤ ਨੂੰ ਬਾਰਾਂ ਇੱਕ ਵਜੇ ਕਿਹੜਾ ਸਰਕਾਰੀ ਦਫ਼ਤਰ ਖੁੱਲ੍ਹੇ ਜਾਂ ਫਿਰ ਕਿਹੜੇ ਸਰਕਾਰੀ ਅਫਸਰ ਜਾਗ ਰਹੇ ਸੀ ਜਿਨ੍ਹਾਂ ਰਾਤ ਨੂੰ ਬਾਰਾਂ ਤੋਂ ਇੱਕ ਵਜੇ ਨੋਟਿਸ ਭੇਜਿਆ?
ਪਹਿਲਾਂ ਤਾਂ ਬਿੱਟੂ ਨੂੰ ਇਹ ਪੁੱਛੋ ਵੀ ਤੂੰ ਬਾਰਾਂ ਵਜੇ ਤੋਂ ਬਾਅਦ ਇੱਕ ਕਰੋੜ ਅੱਸੀ ਲੱਖ ਰੁਪਈਆ ਜ਼ਿਆਦਾ ਦੱਸ, ਮੇਰੇ ਘਰ ਪਿਆ ਸੀ, ਜਿਹੜੀ ਉਹ ਜ਼ਮੀਨ ਕਹਿੰਦਾ ਵਾ ਉਹ ਕਿਹਨੇ ਖਰੀਦੀ ਆ, ਕਿਹਨੂੰ ਉਹਨੇ ਗਹਿਣੇ ਰੱਖੀ ਆ, ਉਹ ਪੈਸੇ ਆਏ ਤੇ ਆਏ ਕਿੱਥੋਂ ਇੱਕ ਕਰੋੜ ਅੱਸੀ ਲੱਖ? ਉਹਦੀ ਇਨਕੁਆਰੀ ਹੋਣੀ ਚਾਹੀਦੀ ਆ।
ਪੱਪੀ ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਰਾਹੁਲ ਗਾਂਧੀ ਵੀ ਕਹਿ ਰਹੇ ਇੱਥੇ ਰੈਲੀ ਕਰਨਗੇ ਰਾਜਾ ਵੜਿੰਗ ਦੇ ਹੱਕ ਦੇ ਵਿੱਚ, ਪ੍ਰਤਾਪ ਬਾਜਵਾ ਵੀ ਇੱਥੇ ਆਏ ਹੋਏ ਨੇ Ravneet Bittu ਦੇ ਹੱਕ ਦੇ ਵਿੱਚ, ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਅਮਿਤ ਸ਼ਾਹ, ਜੋਗੀ ਦੇ ਵੱਲੋਂ ਵੀ ਵੱਡੀਆਂ ਰੈਲੀਆਂ ਕੀਤੀਆਂ ਜਾ ਰਹੀਆਂ। ਤੁਹਾਡੇ ਪ੍ਰਚਾਰ ਦੇ ਵਿੱਚ ਕੇਜਰੀਵਾਲ ਵੀ ਨਜ਼ਰ ਆਉਣਗੇ ਆਉਣ ਵਾਲੇ ਦਿਨਾਂ ਦੇ ਵਿੱਚ?
ਬਿਲਕੁਲ ਆਊਗੇ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਵੀ ਆ ਰਹੇ ਆ ਤੇ ਅਸੀਂ ਸਾਰੇ ਆ ਸਾਰੇ ਅਰਵਿੰਦ ਕੇਜਰੀਵਾਲ ਹੀ ਖੜੇ ਨੇ। ਇੱਕ ਇੱਕ ਬੰਦਾ ਐਨੇ ਜੋਸ਼ 'ਚ ਆ, ਜਿਹੜਾ ਮਰਜ਼ੀ ਆ ਜਾਵੇ, ਰਾਹੁਲ ਗਾਂਧੀ ਆ ਜਾਵੇ, ਮੋਦੀ ਆ ਜਾਵੇ, ਇੱਥੇ ਨਹੀਂ ਕੋਈ ਵੀ ਲੱਭਣਾ।
ਮੁਕਾਬਲਾ ਕਿਹੜੀ ਪਾਰਟੀ ਦਾ ਸਮਝਦੇ ਹੋ ਤੁਸੀਂ?
ਮੁਕਾਬਲਾ ਜਿਹਨੂੰ ਮਾਲਕ ਨੇ ਵਡਿਆਈ ਦੇਣੀ ਆ ਉਹਨੂੰ ਇਹ ਮਿਲਣੀ ਆ, ਪਰ ਮੁਕਾਬਲੇ ਵਾਲਾ ਕੋਈ ਹੈ ਨਹੀਂ। ਅਸੀਂ ਕੰਮਾਂ ਨਾਲ ਵੋਟਾਂ ਮੰਗਦੇ ਆ, ਉਹ ਜੁਮਲੇ ਛੱਡਦੇ ਆ।
ਤਾਂ ਬਿਲਕੁਲ ਕਿਹਾ ਜਾ ਰਿਹਾ ਕਿ ਮੁਕਾਬਲੇ ਦੇ ਵਿੱਚ ਅਸੀਂ ਕਿਸੇ ਨੂੰ ਨਹੀਂ ਦੇਖਦੇ, ਉਹ ਜੁਮਲਿਆਂ ਨਾਲ ਵੋਟਾਂ ਮੰਗਦੇ ਆ ਤਾਂ ਅਸੀਂ ਕੰਮਾਂ ਨਾਲ ਵੋਟਾਂ ਮੰਗਦੇ ਹਾਂ। ਔਰ ਨਾਲ ਹੀ ਨਾਲ congress ਅਤੇ ਭਾਜਪਾ ਦੇ ਕੈਂਡੀਡੇਟ ਦੇ ਉੱਤੇ ਵੀ ਹਮਲਾਵਰ ਹੁੰਦੇ ਹੋਏ ਨਜ਼ਰ ਆਏ ਨੇ। ਕੈਮਰਾ ਪਰਸਨ ਮਨੀਸ਼ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।